ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ USA California, ਬੜਾ ਸ਼ਾਂਤਮਈ।
ਅੱਜ ਆਪਾਂ ਤੁਹਾਨੂੰ ਹੋਮ ਟੂਰ ਕਰਾਉਣ ਲੱਗੇ ਹਾਂ ਜੀ। ਇਹ ਦੇਖੋ ਜੀ, ਜਿਵੇਂ ਸਾਹਮਣੇ ਕੋਠੀ, ਉਹਨਾਂ ਨੇ ਵੀ ਅੱਗੇ ਫਲਾਰ ਲਾਏ ਹੋਏ ਨੇ, ਇੱਥੇ ਵੀ ਆਪਣੇ ਲੱਗੇ ਹੋਏ ਨੇ। ਇਹ ਅਸਲੀ ਨੇ ਜੀ। ਉਹ ਦੇਖ ਉਹਨੂੰ ਸਾਹਮਣੇ ਵਾਲਿਆਂ ਦੇ, ਇਹ ਸਾਰੇ ਅਸਲੀ ਨੇ ਜੀ। ਲਾਨ ਸਭ ਨੂੰ ਅੱਗੇ ਮਿਲਦਾ ਹੈ। ਇੱਥੇ ਇਹ ਖਾਸੀਅਤ ਹੈ ਜੀ, ਜਿਹੜੀਆਂ ਰੋਡ ਹੈਗੀਆਂ ਉਹ ਤਾਂ ਬਹੁਤ ਜ਼ਿਆਦਾ ਚੌੜੀਆਂ ਹੈਗੀਆਂ ਹੀ ਨੇ। ਹਰ ਘਰ ਨੂੰ ਗੱਡੀ ਵਾਸਤੇ ਦੇਖੋ, ਇਹ ਪਾਰਕਿੰਗ ਜਿਹੜੀ ਅੱਗੇ ਵਾਲਾ ਫਰਸ਼ ਹੈ, ਇਹ ਹਰੇਕ ਘਰ ਦੀ ਆਪਣੀ ਹੈ ਜੀ। ਕਿੰਨੀਆਂ ਮਰਜ਼ੀ ਇੱਥੇ ਗੱਡੀਆਂ ਖੜਾਓ, ਖੜੀਆਂ ਰਹਿੰਦੀਆਂ ਨੇ, ਕਿਉਂਕਿ ਕੈਮਰੇ ਕੁਮਰੇ ਇੱਥੇ ਵਾਧੂ, ਇਹ ਫੈਸਿਲਿਟੀ ਹੈਗੀ ਹੈ। ਇਹ ਲਾਨ ਵੀ ਸਭ ਨੂੰ ਜਣੀ ਪਹਿਲਾਂ ਹੀ ਘਰ ਦੇ ਅੱਗੇ ਪਹਿਲਾਂ ਹੀ ਜਣੀ ਮਿਲਦਾ ਹੈ, ਜਿਵੇਂ ਆਪਾਂ ਕੋਠੀ ਨਕਸ਼ੇ ਦੇ ਵਿੱਚ ਕਹਿ ਦਿੰਦੇ ਆ। ਤੇ ਆਪਾਂ ਇੱਥੇ ਵੀ ਬੈਠ ਕੇ ਬਾਹਰਲਾ ਵਿਊ ਲੈ ਸਕਦੇ ਹਾਂ, ਹਵਾ ਲੈ ਸਕਦੇ ਹਾਂ। ਇੱਥੇ ਥੋੜੇ ਜ਼ਿਆਦਾ ਪੰਜਾਬੀ ਰਹਿੰਦੇ ਨੇ, ਐ ਜਾਣੀ ਥੋੜੇ ਜਿਹੇ ਸ਼ਾਮ ਜੇ ਨੂੰ ਘੁੰਮਦੇ, ਹੁਣ ਤਾਂ ਕੋਈ ਨਹੀਂ, ਦਿਨ ਦਾ ਟਾਈਮ ਹੈ, ਸ਼ਾਮ ਜੇ ਨੂੰ ਘੁੰਮਦੇ ਫਿਰਦੇ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਆਜੋ ਜੀ। ਇੱਥੇ ਡੋਰ ਜਣੀ ਆਪਾਂ ਨੂੰ ਇਸ ਤਰ੍ਹਾਂ ਹੀ ਮਿਲਦੇ ਨੇ, ਵੀ ਆਪਾਂ ਜਿਵੇਂ ਆਪਣੇ ਡਬਲ ਡੋਰ ਹੁੰਦੇ ਨੇ ਨਾ, ਇੱਕ ਜਾਲੀ ਵਾਲਾ, ਇੱਕ ਇਸ ਤਰ੍ਹਾਂ ਦਾ। ਇੱਥੇ ਸਿਰਫ ਇਹੀ ਹੈ ਤੇ ਇਹ ਬੰਦ ਹੋ ਜਾਂਦਾ ਹੈ। ਤੇ ਅੰਦਰ ਐਂਟਰੀ ਲਈ ਜੀ ਸਿਰਫ ਇੱਕੋ ਹੀ ਕਮਰਾ ਹੁੰਦਾ ਹੈ, ਦੂਜਾ ਗੈਰੇਜ ਹੈ ਜਿਹੜਾ ਉਹ ਗੱਡੀਆਂ ਵਾਸਤੇ ਉਹਨਾਂ ਦੀ ਐਂਟਰੀ, ਤੇ ਆਪਣੀ ਐਂਟਰੀ ਲਈ ਇੱਕੋ ਹੀ ਦਰਵਾਜ਼ਾ। ਇਹ ਐਂਟਰੀ ਤੇ ਬਹੁਤ ਸੋਹਣੀ ਪਹਿਲਾਂ ਸੀਨਰੀ ਲਾਈ ਹੋਈ ਹੈ। ਜਿਵੇਂ ਤੁਹਾਨੂੰ ਦਿਖਾਉਣੇ ਆ ਜੀ, ਡਬਲ ਸਟੋਰੀ ਹੈ, ਉਹ ਉੱਪਰ ਹੈ ਜਿਹੜਾ ਇਹ ਹੈ ਨਾ, ਤੇ ਉੱਪਰ ਵੀ ਇਸ ਤਰ੍ਹਾਂ ਜਿਵੇਂ ਆਪਣੇ ਜੰਗਲੇ ਟਾਈਪ ਹੋ ਜਾਂਦਾ ਹੈ, ਉਸ ਤਰ੍ਹਾਂ ਆ ਜਾਂਦਾ ਹੈ। ਉਸ ਤੋਂ ਬਾਅਦ ਜੀ ਇਹ ਆ ਗਿਆ ਜੀ ਡਰਾਇੰਗ ਰੂਮ। ਤੇ ਜਿਵੇਂ ਸੋਫੇ ਨੇ ਉਹ ਲਿਵਿੰਗ ਰੂਮ ਦੇ ਵਿੱਚ ਵੀ ਹੈਗੇ ਬਹੁਤ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਰ ਇਹ ਮਤਲਬ ਕਿ ਵੀ ਜਿਹਨੂੰ ਉੱਥੇ ਨਹੀਂ ਲੈ ਕੇ ਜਾਣਾ ਹੁੰਦਾ, ਵੀ ਅੱਗੇ ਜ਼ਿਆਦਾ ਅੰਦਰ ਨਹੀਂ ਲੈ ਕੇ ਜਾਣਾ ਲਿਵਿੰਗ ਦੇ ਵਿੱਚ, ਜਿੱਥੇ ਕਿਚਨ ਵੀ ਹੁੰਦੀ ਹੈ ਹਨਾ, ਉੱਪਰ ਹੀ ਹੈ ਸਾਰਾ ਕੁਝ, ਤੇ ਉਹਨੂੰ ਫਿਰ ਅਗਲਾ ਇੱਧਰ ਸਾਈਡ ਤੇ ਡਰਾਇੰਗ ਰੂਮ 'ਚ ਬਿਠਾ ਦਿੰਦਾ ਹੈ। ਇਹ ਆਪਣਾ ਐਂਟਰੀ ਤੇ ਹੀ ਡਰਾਇੰਗ ਰੂਮ ਆ ਗਿਆ। ਚਲੋ ਠੀਕ ਹੈ ਜੀ। ਹੁਣ ਡਰਾਇੰਗ ਰੂਮ ਤੋਂ ਬਾਅਦ ਅੱਗੇ ਇਹ ਡੈਕੋਰੇਟ ਹੈ ਜੀ, ਹਰੇਕ ਦੀ ਆਪਣੀ ਚੋਇਸ ਹੁੰਦੀ ਹੈ ਡੈਕੋਰੇਟ ਕਰਨ ਵਾਸਤੇ ਕੁਝ ਵੀ। ਜਿਵੇਂ ਇਹ ਐਂਟਰੀ ਤੇ ਸੀਨਰੀਆਂ ਨੇ, ਇਹ ਵੀ ਅਗਲੇ ਦੀ ਆਪਣੀ ਚੋਇਸ ਹੈ, ਬਹੁਤ ਵਧੀਆ ਚੋਇਸ। ਉਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਇਹਨੂੰ ਕਲੋਜ਼ਟ ਬੋਲਦੇ ਨੇ, ਤੇ ਇੱਥੇ ਇਹ ਟੈਂਪਰੇਚਰ ਹੈ ਜੀ ਸੈੱਟ, ਜਿਵੇਂ 70 ਤੇ ਕੀਤਾ ਹੋਇਆ ਹੈ, ਤੇ ਇਹਦੇ ਨਾਲ ਇਹ ਨਾਰਮਲ ਟੈਂਪਰੇਚਰ ਹੈ।
ਮਤਲਬ ਕਿ ਵੀ ਇਹ ਪੂਰੇ ਘਰ ਦੇ ਵਿੱਚ ਜਿਵੇਂ ਹੀਟ ਹੈ, ਉਹ ਵੀ ਇੱਥੇ ਸੈੱਟ ਕੀਤੀ ਜਾਂਦੀ ਹੈ ਤੇ ਜਿਹੜਾ ਮਤਲਬ ਕਿ ਵੀ AC ਹੈ, ਉਹ ਵੀ ਇੱਥੇ ਸੈੱਟ ਕੀਤਾ ਜਾਂਦਾ ਹੈ। ਪੂਰੇ ਘਰ ਦਾ ਨਾਰਮਲ ਟੈਂਪਰੇਚਰ ਇਹ ਇੱਥੇ ਸੈੱਟ ਕੀਤਾ ਹੋਇਆ, 70 75 ਦੇ ਵਿੱਚ ਸੈਟਿੰਗ ਹੋ ਜਾਂਦੀ ਹੈ ਨਾਰਮਲ ਟੈਂਪਰੇਚਰ ਦੀ। ਤੇ ਉਸ ਤੋਂ ਬਾਅਦ ਕੀ ਹੈ ਜੀ, ਮਤਲਬ ਕਿ ਜਿਵੇਂ ਬਾਹਰ ਦਾ ਮੌਸਮ ਹੈ, ਉਹ ਠੰਡਾ ਹੈ ਜਾਂ ਗਰਮ ਹੈ, ਘਰ ਦੇ ਅੰਦਰ ਕੁਝ ਨਹੀਂ ਪਤਾ ਲੱਗਦਾ, ਕਿਉਂਕਿ ਇੱਥੇ ਸੈਟਿੰਗ ਕੀਤੀ ਹੁੰਦੀ ਹੈ ਟੈਂਪਰੇਚਰ ਦੀ। ਇਹ ਜੀ ਆਪਣਾ ਹਨਾ ਜਿਵੇਂ ਆਪਾਂ ਸਟੋਰ ਕਹਿ ਦਿੰਦੇ ਆ, ਇਹ ਉਸ ਤਰ੍ਹਾਂ ਆ ਜਾਂਦਾ ਜੀ ਐਂਟਰੀ ਤੇ ਹੀ। ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਇਹ ਜੀ ਸਭ ਤੋਂ ਪਹਿਲਾਂ ਫਸਟ ਬਾਥਰੂਮ ਹੈ ਤੇ ਫਸਟ ਰੂਮ ਹੈ, ਬੈੱਡਰੂਮ, ਬਾਥਰੂਮ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਆਪਾਂ ਲਾਈਟ ਔਨ ਕਰੀਏ, ਜਿਵੇਂ ਇਹ ਇੱਕ ਸਮਾਨ ਲਈ ਆ ਗਿਆ ਤੇ ਇਹ ਸੈਕਿੰਡ ਆਪਸ਼ਨ ਆ ਗਿਆ ਤੇ ਇੱਧਰ ਆਪਣਾ ਜੀ ਇਹ ਫਸਟ ਬੈੱਡਰੂਮ ਹੈ। ਇਹ ਦੇਖੋ, ਇਹਦੇ ਵਿੱਚ ਬਾਹਰ ਦਾ ਸਾਰਾ ਵਿਊ ਦਿਸਦਾ ਹੈ। ਠੀਕ ਹੈ ਜੀ, ਇੱਧਰ ਇਹ ਆ ਗਿਆ ਫਸਟ ਬੈੱਡਰੂਮ ਤੋਂ ਬਾਅਦ ਨਾਲ ਹੀ ਬਾਥਰੂਮ ਹੈ ਫਸਟ ਬੈੱਡਰੂਮ ਦਾ। ਤੇ ਹਰੇਕ ਬੈੱਡਰੂਮ ਦੇ ਵਿੱਚ ਅਲਮਾਰੀ ਹੁੰਦੀ ਹੋਈ ਹੈ ਜੀ, ਕੱਪਬੋਰਡ ਬੋਲ ਦੋ, ਅਲਮਾਰੀ ਬੋਲ ਦੋ, ਕੁਝ ਵੀ। ਤੇ ਇਹ ਜਿਵੇਂ ਦਾ ਬਾਥਰੂਮ ਆ ਗਿਆ, ਇਹ ਦੇਖੋ ਇਸ ਤਰ੍ਹਾਂ, ਇਹ ਇਸ ਤਰ੍ਹਾਂ ਬਣੇ ਹੀ ਹੁੰਦੇ ਨੇ, ਜਿਵੇਂ ਬਾਥਰੂਮ ਟੱਬ ਬਣੇ ਹੁੰਦੇ ਨੇ, ਸ਼ਾਵਰ ਇਸ ਤਰ੍ਹਾਂ ਜੀ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਇਹ ਹੈਗਾ ਜੀ ਉੱਪਰ ਦਾ, ਜਿਵੇਂ ਡਬਲ ਸਟੋਰੀ ਹੈ ਇਹ। ਤੁਹਾਨੂੰ ਫੇਰ ਦਿਖਾਵਾਂਗੇ, ਪਹਿਲਾਂ ਆਪਾਂ ਨੀਚੇ ਵਾਲਾ ਕਵਰ ਕਰ ਲਈਏ। ਮਤਲਬ ਕਿ ਵੀ ਜਿੱਥੇ ਅਸੀਂ ਰਹਿ ਰਹੇ ਹਾਂ ਜੀ, ਇਹ ਪੰਜਾਬੀ ਫੈਮਿਲੀ ਹੈ, ਬਹੁਤ ਵਧੀਆ ਫੈਮਿਲੀ ਹੈ, ਬਹੁਤ ਜ਼ਿਆਦਾ ਨਾਈਸ ਫੈਮਿਲੀ ਹੈ। ਜਿਵੇਂ ਅਸੀਂ ਮਤਲਬ ਕਿ ਇਸ ਫੈਮਿਲੀ ਦੇ ਵਿੱਚ ਜੇ ਦੱਸੀਏ ਵੀ ਕੌਣ ਕੌਣ ਨੇ, ਆਂਟੀ ਅੰਕਲ ਨੇ ਜਿੱਥੇ ਮੈਂ ਤੇ ਗੁੰਨੂ ਰਹਿ ਰਹੇ ਹਾਂ, ਤੇ ਬਾਕੀ ਜਿਹੜੀਆਂ ਹੋਰ ਫੈਮਿਲੀਜ਼ ਆਪਣੇ ਅੱਗੇ ਜਿਵੇਂ ਰਿਲੇਟਿਵ ਨੇ, ਆਪਾਂ ਨੂੰ ਜਾਣਦੇ ਨੇ, ਜਿਨ੍ਹਾਂ ਨਾਲ ਤੁਸੀਂ ਸਾਨੂੰ ਗੱਡੀ 'ਚ ਦੇਖਦੇ ਹੁੰਦੇ ਹੋ। ਤੇ ਇਹਨਾਂ ਦੇ ਇਹ ਬੇਟਾ, ਬਹੂ, ਇਹ ਸੀਨਰੀਆਂ ਹਨਾ, ਇਹ ਉਹਨਾਂ ਦੀ ਉਹ ਹੈਗੀ ਹੈ। ਤੇ ਉਸ ਤੋਂ ਬਾਅਦ ਜੀ ਇਹ ਆਪਣੀ ਹੈ ਹਨਾ, ਜਿਵੇਂ ਇਹ ਲਿਵਿੰਗ ਰੂਮ ਆ ਗਿਆ ਤੇ ਇਹ ਪੂਰਾ ਸੋਫਾ ਆ ਗਿਆ, ਜਿੱਥੇ ਆਪਾਂ ਰੂਟੀਨ ਦੇ ਵਿੱਚ ਬੈਠਦੇ ਹਾਂ ਸਾਰੇ ਜਣੇ। ਇਹ ਜਿਵੇਂ ਜੀ ਹਨਾ, ਜਿਵੇਂ ਵੀ ਕੋਈ ਲੱਤਾਂ ਦੁਖਦੀਆਂ ਨੇ, ਪੈਰ ਦੁਖਦੇ ਨੇ, ਉਹਨਾਂ ਨੂੰ ਘੁੱਟਣ ਵਾਸਤੇ ਜਿਵੇਂ ਸਟੀਮ ਜਿਹੀ ਦਿੱਤੀ ਜਾਂਦੀ ਹੈ, ਉਹ ਇਸ ਤਰ੍ਹਾਂ ਇਹ ਕੁਰਸੀ। ਇਹ LCD ਆ ਗਈ ਜੀ ਇੰਨੀ ਵੱਡੀ। ਹਾਂਜੀ, ਆਪਾਂ ਪਹੁੰਚੇ ਹਾਂ ਲਿਵਿੰਗ ਰੂਮ ਤੋਂ ਪਹਿਲਾਂ ਫਸਟ ਬੈੱਡਰੂਮ ਦਿਖਾਇਆ, ਹੁਣ ਸੈਕਿੰਡ ਬੈੱਡਰੂਮ ਦਿਖਾ ਰਹੇ ਹਾਂ। ਦੋ ਬੈੱਡਰੂਮ ਨੀਚੇ ਨੇ, ਤਿੰਨ ਉੱਪਰ ਨੇ। ਤੇ ਇਹ ਹੈਗਾ ਜੀ ਸੈਕਿੰਡ ਬੈੱਡਰੂਮ, ਇਹ ਸੀਗਾ।
ਇਹਦਾ ਕਪਬੋਰਡ ਆ ਗਿਆ ਇੱਧਰਲੀ ਸਾਈਡ, ਬੈੱਡ ਦੇ ਇੱਧਰਲੀ ਸਾਈਡ ਕਪਬੋਰਡ ਆ ਗਿਆ। ਤੇ ਇਹ ਜਾਣੀ ਇਸ ਤਰ੍ਹਾਂ ਦਾ ਬੈੱਡ ਹੈ ਜੀ, ਰਾਜਿਆਂ ਦੇ ਟਾਈਪ ਦਾ। ਤੇ ਇਹਨਾਂ ਦੇ ਗੱਦੇ ਨੇ ਨਾ ਜੀ ਬਹੁਤ ਵੱਡੇ ਉੱਚੇ ਨੇ, ਪਹਿਲੇ ਦੇ ਵੀ ਦੂਜੇ ਦੇ ਵੀ ਇੱਧਰ ਮਿਲਦੇ ਹੀ ਐਵੇਂ ਨੇ, ਉੱਚੇ ਉੱਚੇ ਵੱਡੇ ਵੱਡੇ। ਤੇ ਇਹ ਸ਼ੀਸ਼ਾ ਆ ਗਿਆ ਜੀ ਇੱਧਰ, ਇਹ ਵਾਲਾ ਕਿੰਨਾ ਸੋਹਣਾ, ਕਿੰਨਾ ਬੜਾ ਸ਼ੀਸ਼ਾ ਆ ਗਿਆ। ਚਲੋ ਠੀਕ ਹੈ ਜੀ। ਤੇ ਇਹਦਾ ਵਾਸ਼ਰੂਮ ਇਹ ਨਾਲ ਹੀ ਹੈ, ਉਹ ਮੈਂ ਦਿਖਾਉਣ ਲੱਗੀ ਹਾਂ। ਇਹ ਆ ਗਿਆ ਜੀ, ਇਹ ਇਹਦਾ ਵਾਸ਼ਰੂਮ ਹੈ। ਉਹ ਪਿੱਛੇ ਟੱਬ ਹੈ ਜੀ ਨਹਾਉਣ ਵਾਸਤੇ, ਜਿੱਥੇ ਪਰਦਾ ਲੱਗਿਆ ਹੋਇਆ ਹੈ। ਤੇ ਜਿਹੜਾ ਇੱਧਰ ਹੈ ਜੀ, ਇਹ ਹੈਗਾ ਗੈਰਾਜ ਦਾ ਡੋਰ, ਜਿੱਥੇ ਗੱਡੀਆਂ ਵਗੈਰਾ ਖੜਦੀਆਂ ਨੇ। ਇਹ ਦੇਖੋ ਗੱਡੀ ਖੜੀ ਹੈ। ਇੱਕ ਮਿੰਟ, ਮੈਂ ਲਾਈਟ ਲਾ ਕੇ ਦਿਖਾਉਂਦੀ ਹਾਂ। ਇਹ ਸੀਗਾ ਜੀ, ਇੱਥੇ ਗੱਡੀਆਂ ਖੜਦੀਆਂ ਨੇ ਅੰਦਰ ਤੇ ਬਾਹਰ ਵੀ ਬਹੁਤ ਜਗ੍ਹਾ ਹੈ ਜੀ ਗੱਡੀਆਂ ਨੂੰ। ਹੁਣ ਆਪਾਂ ਚੱਲਦੇ ਹਾਂ ਜੀ ਕਿਚਨ, ਤੁਹਾਨੂੰ ਕਿਚਨ ਦਿਖਾਉਂਦੇ ਹਾਂ। ਕਿਚਨ ਓਪਨ ਹੀ ਹੁੰਦੀਆਂ ਨੇ ਹਨਾ ਇੱਧਰ, ਤੇ ਨਾਲ ਆਹ ਜਿਵੇਂ ਸਾਰਾ ਇਹ ਦੋ ਮਤਲਬ ਕਿ ਵੀ ਇਹ ਸੋਫਾ ਆ ਗਿਆ, ਇਹ ਸਾਰਾ ਸੋਫਾ ਸੈੱਟ ਆ ਗਿਆ। ਇਹ ਉੱਧਰ ਦੋ ਐਕਸਟਰਾ ਚੇਅਰ ਹੋ ਗਈਆਂ ਤੇ ਇੱਕ ਇਹ ਵੱਡੀ ਇੱਥੇ ਜਿਵੇਂ ਆਪਾਂ ਕੋਈ ਲੱਤਾਂ ਲੁੱਤਾਂ ਦੁਖਣ ਲੱਗ ਜਾਂਦੀਆਂ ਨੇ ਕੰਮ ਕੁਮ ਕਰਕੇ, ਕਿਉਂਕਿ ਇੱਥੇ ਸਾਰਾ ਕੰਮ ਖੜਨ ਦਾ ਹੀ ਹੁੰਦਾ ਹੈ ਜੀ। ਇੱਥੇ ਮੈਂ ਤੁਹਾਨੂੰ ਇਹ ਲਾਈਟਸ ਔਨ ਕਰਕੇ ਦਿਖਾਉਂਦੀ ਹਾਂ, ਥੋੜਾ ਜਿਹਾ ਹਨੇਰਾ ਪੈਂਦਾ, ਜ਼ਿਆਦਾ ਨਹੀਂ। ਲਾਈਟ, ਹਾਂਜੀ, ਇਹ ਕਿਚਨ ਹੈ। ਕਿਚਨ ਦੇ ਵਿੱਚ ਜਿਹੜੀ ਫੈਮਿਲੀ ਮੈਂ ਤੁਹਾਨੂੰ ਦੱਸਿਆ ਵੀ ਪੰਜਾਬੀ ਫੈਮਿਲੀ ਕੋਲ ਆਪਾਂ ਰੁਕੇ ਹੋਏ ਆ, ਉਹ ਆਂਟੀ ਅੰਕਲ ਨੇ ਪਿੱਛੇ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਗਾਰਡਨਿੰਗ, ਬਹੁਤ ਜ਼ਿਆਦਾ ਕੁਝ ਲਾਇਆ ਹੋਇਆ ਹੈ। ਇਹ ਉਹਨਾਂ ਨੇ ਸਾਗ ਤੋੜਿਆ, ਧੋਇਆ, ਸਵਾਰਿਆ, ਕੱਟਿਆ, ਠੀਕ ਹੈ ਜੀ। ਕਿਉਂਕਿ ਉਹ ਮਤਲਬ ਕਿ ਵੀ ਜਿਵੇਂ ਆਪਾਂ ਪੰਜਾਬੀ ਹਰ ਜਗ੍ਹਾ ਵੀ ਆਪਣੀ ਹੋਈ ਉਹ ਕਰਦੇ ਆ ਵੀ ਜਿਵੇਂ ਆਪਦਾ ਹੀ ਖਾਣਾ ਖਾਂਦੇ ਆ, ਆਪਣਾ ਹੀ ਰਹਿਣ ਸਹਿਣ ਅਲੱਗ ਹੁੰਦਾ, ਉਸ ਤਰ੍ਹਾਂ ਇਹਨਾਂ ਨੇ ਸਾਰਾ ਕੁਝ ਐ ਵਧੀਆ ਕੀਤਾ ਹੋਇਆ ਵੀ ਜਾਣੀ ਇਸ ਤਰ੍ਹਾਂ ਔੜ ਜਿਹਾ ਨਹੀਂ ਫੀਲ ਹੋ ਰਿਹਾ ਹੈਗਾ ਵੀ ਕਿੱਥੇ ਆ ਗਏ, ਕਿੰਨਾ ਚ ਆ ਗਏ ਜਾਂ ਕਿਵੇਂ ਰਹਾਂਗੇ, ਉਹ ਸਾਰਾ ਕੁਝ ਬਹੁਤ ਜ਼ਿਆਦਾ ਵਧੀਆ ਹੈ। ਇਹ ਜਿਵੇਂ ਹੈ ਨਾ ਜੀ, ਇਹ ਜਿਹੜੀਆਂ ਇੱਧਰ ਇਹ ਮਤਲਬ ਕਿ ਵੀ ਆਹ ਹੁੰਦਾ ਭਾਂਡੇ ਧੋਣ ਦਾ, ਸਬਜ਼ੀ ਕੱਟਣ ਦਾ, ਇਹ ਸਾਰਾ ਕੁਝ ਸੈਂਟਰ ਦੇ ਵਿੱਚ। ਇਹ ਕਿਚਨ ਵਾਲੀ ਸੈਲਫ ਆ ਗਈ ਜੀ ਸਾਰੀ, ਇਹ ਕਿਚਨ ਦੀ ਸੈਲਫ ਆ ਗਈ ਤੇ ਇਹ ਆਪਣਾ ਉਹ ਆ ਗਿਆ ਭਾਂਡੇ ਸਾਫ਼ ਕਰਨ ਵਾਲਾ। ਇਹ ਜੀ ਆਪਾਂ ਜੇ ਉੱਪਰ ਜਾ ਕੇ ਇਹਨੂੰ ਇਸ ਤਰ੍ਹਾਂ ਔਨ ਕਰਦੇ ਹਾਂ, ਇੱਥੇ ਗਰਮ ਪਾਣੀ ਆਊਗਾ, ਤੇ ਜੇ ਇਹਨੂੰ ਨੀਚੇ ਵਿਚਾਲੇ ਕਰਦੇ ਹਾਂ ਤੇ ਨਾਰਮਲ ਆਊਗਾ, ਨੀਚੇ ਕਰਦੇ ਹਾਂ ਤੇ ਠੰਡਾ ਆਊਗਾ। ਤੇ ਇਹ ਇਸ ਤਰ੍ਹਾਂ ਚੱਲਦਾ ਹੈ ਜੀ, ਇਹ ਗਰਮ ਚੱਲ ਰਿਹਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਇਹ ਮੂੰਹ ਜੇ ਨੂੰ ਫੜ ਕੇ ਸਾਰਾ ਸਿੰਕ ਜਾਣੀ ਸਾਫ਼ ਕਰ ਸਕਦੇ ਹਾਂ, ਇਹਨੂੰ ਇੱਧਰ ਘੁਮਾ ਸਕਦੇ ਹਾਂ ਤੇ ਸਾਰੀ ਜਗ੍ਹਾ ਇਸ ਤਰ੍ਹਾਂ ਇਹਨੂੰ ਦੂਜੀ ਤਰ੍ਹਾਂ ਵੀ ਕਰ ਸਕਦੇ ਹਾਂ। ਇਹ ਜਿਵੇਂ ਹੋ ਗਿਆ ਤੇ ਇਹ ਆਪਣਾ ਨਾਰਮਲ ਹੋ ਗਿਆ। ਇਹ ਜਾਣੀ ਸਾਰੇ ਆਪਸ਼ਨ ਇੱਥੇ ਘਰ ਦੇ ਵਿੱਚ ਹੀ ਮਿਲਦੇ ਨੇ ਆਪਾਂ ਨੂੰ, ਕੋਈ ਸਪੈਸ਼ਲ ਕੁਝ ਵੀ ਨਹੀਂ ਕਰਾਉਣਾ ਪੈਂਦਾ। ਤੇ ਉਸ ਤੋਂ ਬਾਅਦ ਜੀ ਹੈ ਨਾ, ਕਈ ਫੈਮਲੀਜ਼ ਆ, ਚਲੋ ਫਰਿੱਜ ਆ ਗਿਆ। ਇਹ ਜਦੋਂ ਜੀ ਘਰ ਤਿਆਰ ਹੁੰਦਾ ਹੈ ਨਾ, ਤੇ ਉਦੋਂ ਇਹ ਜਿਹੜਾ ਸਾਰਾ ਹੈ ਇਹ ਵਿੱਚ ਹੀ ਤਿਆਰ ਹੁੰਦਾ, ਵਿੱਚ ਹੀ ਮਿਲਦਾ। ਫਰਿੱਜ ਆਪਣਾ ਅਲੱਗ ਲੈਣਾ ਪੈਂਦਾ। ਤੇ ਆਪਣੀ ਜਿਹੜੀ ਇਹ ਓਪਨ ਕਿਚਨ ਹੈ, ਇਹਦੇ ਵਿੱਚ ਜਿਵੇਂ ਮਸਾਲੇ ਵਗੈਰਾ ਹੁੰਦੇ ਨੇ, ਜੋ ਦਾਲਾਂ ਮਸਾਲੇ ਹੈ ਨਾ, ਉਹਨੂੰ ਸਟੋਰ ਕਰਨ ਵਾਸਤੇ ਇਹ ਨਾਲ ਇੱਕ ਉਹ ਦਿੱਤਾ ਜਾਂਦਾ ਜੀ ਇੱਥੇ ਆਪਸ਼ਨ। ਤੇ ਇਹਦੇ ਵਿੱਚ ਬੰਦਾ ਹਰ ਇੱਕ ਤਰ੍ਹਾਂ ਦੇ ਮਸਾਲੇ, ਦਾਲਾਂ, ਰਿਫਾਈਨਡ ਤੇਲ, ਦੇਸੀ ਘਿਓ, ਆਟਾ, ਜੋ ਵੀ ਜਾਣੀ ਐਕਸਟਰਾ ਕੁਕਿੰਗ ਜੋ ਵੀ ਹੈ ਹਨਾ, ਤੇ ਉਹ ਆਪਣਾ ਗਰੋਸਰੀ ਦਾ ਸਮਾਨ ਇਸ ਤਰ੍ਹਾਂ ਰੱਖ ਲੈਂਦਾ ਜੀ। ਫਿਰ ਇਹਦੇ ਨਾਲ ਨਾ ਕੀ ਹੈ ਜੀ, ਇੱਥੇ ਗਾਹ ਨਹੀਂ ਪੈਂਦਾ ਹੈਗਾ। ਜਿਹੜੇ ਇਹ ਡਰਾਅ ਹੁੰਦੇ ਨੇ, ਫਿਰ ਇਹਨਾਂ ਦੇ ਵਿੱਚ ਸਿਰਫ ਭਾਂਡੇ ਆ ਜਾਂਦੇ ਨੇ ਜਿਹੜੇ ਯੂਜ਼ ਕਰਨੇ ਨੇ, ਆਪਣੇ ਧੋਣੇ ਨੇ, ਸੁਕਾਉਣੇ ਨੇ, ਫਿਰ ਵਿੱਚ ਰੱਖ ਦੇਣੇ ਨੇ। ਇਹ ਇਸ ਤਰ੍ਹਾਂ ਚੱਲਦਾ ਹੈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਡਾਈਨਿੰਗ ਟੇਬਲ ਤੇ। ਤੇ ਉਹ ਇਹ ਆ ਗਿਆ ਜੀ, ਇੱਥੇ ਬੈਠ ਕੇ ਹੈ ਨਾ ਸਾਰੇ ਜਣੇ ਆਪਣਾ ਬ੍ਰੇਕਫਾਸਟ, ਲੰਚ, ਡਿਨਰ ਕਰੋ। ਲੰਚ ਤਾਂ ਜੀ ਤਕਰੀਬਨ ਕਿਸੇ ਦਾ ਘਰ ਹੁੰਦਾ ਹੀ ਨਹੀਂ ਹੈਗਾ, ਪਰ ਜਿਨ੍ਹਾਂ ਦੀਆਂ ਡਿਊਟੀਆਂ ਮਤਲਬ ਕਿ ਵੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਜੇ ਸ਼ਾਮ ਦੀ ਡਿਊਟੀ ਹੈ ਉਹਨੇ ਰਾਤ ਨੂੰ ਆ ਕੇ ਹੈ ਨਾ ਆਪਣਾ ਖਾਣਾ ਖਾਣਾ ਤੇ ਉਹ ਰਾਤ ਨੂੰ ਹੀ ਯੂਜ਼ ਕਰੂਗਾ। ਜਿਹਦੀ ਰਾਤ ਦੀ ਡਿਊਟੀ ਹੈ ਉਹ ਸਵੇਰੇ ਤੋਂ ਬਾਅਦ ਫਰੈਸ਼ ਹੋ ਕੇ ਉਹ ਲੰਚ ਕਰੂਗਾ, ਹੈ ਨਾ। ਇੱਥੇ ਕਿਸੇ ਦਾ ਵੀ ਟਾਈਮ ਇੱਕ ਦੂਜੇ ਨਾਲ ਮਿਲਦਾ ਨਹੀਂ ਹੈਗਾ ਜੀ ਕੰਮਾਂ ਦਾ, ਡਿਊਟੀਆਂ ਦਾ, ਕਿਉਂਕਿ ਅਲੱਗ-ਅਲੱਗ ਕੰਮ ਮਿਲਦੇ ਨੇ, ਅਲੱਗ-ਅਲੱਗ ਹੀ ਡਿਊਟੀਆਂ ਹੁੰਦੀਆਂ ਨੇ, ਕਿਸੇ ਦੀ ਕਿਸੇ ਟਾਈਮ, ਕਿਸੇ ਦੀ ਕਿਸੇ ਟਾਈਮ, ਐਵੇਂ ਹੀ ਚੱਲਣਾ ਪੈਂਦਾ। ਵੀ ਜਿਵੇਂ ਆਪਣੇ ਹੁੰਦਾ ਇੰਡੀਆ ਦੇ ਵਿੱਚ ਜੀ, ਆਪਾਂ ਸਾਰੇ ਜਣੇ ਸ਼ਾਮ ਨੂੰ ਇਕੱਠੇ ਹੁੰਦੇ ਆ, ਰੋਟੀ ਪਾਣੀ ਖਾਂਦੇ ਆ, ਕੋਈ ਵੀ ਕਿਤੇ ਵੀ ਕੰਮ ਜਾ ਰਿਹਾ, ਉਹ ਦਿਨ ਦਿਨ ਦੇ ਕੰਮ ਹੁੰਦੇ ਨੇ, ਪਰ ਸ਼ਾਮ ਨੂੰ ਸਾਰੇ ਇਕੱਠੇ ਹੋ ਜਾਂਦੇ ਨੇ ਤੇ ਰਾਤ ਨੂੰ ਰੈਸਟ ਹੋ ਜਾਂਦੀ ਹੈ। ਪਰ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਜੀ, ਵੀ ਸਾਰਿਆਂ ਦੇ ਇਕੱਠੇ ਹੋਣ ਦਾ ਵੀ ਕੋਈ ਐਡੀ ਗੱਲ ਜੀ ਨਹੀਂ ਬਣਦੀ ਹੈਗੀ, ਤੇ ਇਹ ਵੀ ਨਹੀਂ ਬਣਦਾ ਵੀ ਰਾਤ ਨੂੰ ਹੀ ਰੈਸਟ ਕਰਨੀ ਹੈ ਤੇ ਦਿਨੇ ਕੰਮ ਕਰਨਾ ਹੈ। ਕੋਈ ਜਾਣੀ ਵੈਸੇ ਟਾਈਮ ਦੀ ਵੈਲਿਊ ਬਹੁਤ ਹੈ, ਵੀ ਆਪਾਂ ਜੇ ਕੰਮ ਤੇ ਜਾਣਾ ਤਾਂ ਇੱਕ ਮਿੰਟ ਵੀ ਲੇਟ ਨਹੀਂ ਹੋਣੇ ਚਾਹੀਦੇ। ਜੇ ਲੇਟ ਹੋ ਜਾਂਦੇ ਆ ਤਾਂ ਸੌਰੀ ਉਹ ਕਰਨਾ ਪੈਂਦਾ, ਨਹੀਂ ਤਾਂ ਬਾਕੀ ਹੋਰ ਕੋਈ ਉਹ ਨਹੀਂ ਹੈਗਾ ਟਾਈਮ ਦਾ ਡਿਊਟੀ ਨੂੰ ਲੈ ਕੇ। ਇਹ ਤੁਹਾਨੂੰ ਜੀ ਨੀਚੇ ਦਾ ਸਾਰਾ ਇਹ ਆਪਾਂ ਨੇ ਉਹ ਕਰਵਾਇਆ। ਇਹ ਜਿਹੜਾ ਪਿੱਛੇ ਹੈ ਜੀ, ਇਹ ਪਿੱਛੇ ਆਪਣੀ ਗਾਰਡਨਿੰਗ ਆ ਜਾਂਦੀ ਹੈ। ਇਹਦੇ ਵਿੱਚ ਆਪਾਂ ਜੇ ਕੋਈ ਕੁਕਿੰਗ ਕਰਦੇ ਹਾਂ ਪਿੱਛੇ, ਤੇ ਬਾਕੀ ਜਿਵੇਂ ਸਾਗ ਤੋੜਿਆ, ਉਹ ਸਾਰਾ ਕੁਝ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਰ। ਤੇ ਮੈਨੂੰ ਲੱਗਦਾ ਹੈ ਅੰਕਲ ਅੱਜ ਜਿਵੇਂ ਹੁਣ ਉਹ ਗੁਰਦੁਆਰੇ ਗਏ ਨੇ, ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਬਹੁਤ ਨਾਈਸ ਫੈਮਿਲੀ ਹੈ ਜੀ, ਆਂਟੀ ਅੰਕਲ। ਵੈਸੇ ਵੀ ਚਲੋ ਜਿਵੇਂ ਆਪਣੇ ਉੱਧਰਲੇ ਬਜ਼ੁਰਗ ਨੇ, ਬਹੁਤ ਹਾਰਡ ਵਰਕ ਕਰਦੇ ਨੇ, ਵੀ ਉਹਨਾਂ ਨੂੰ ਆਦਤ ਨਹੀਂ ਹੈਗੀ ਵਿਹਲੇ ਬੈਠਣ ਦੀ। ਇਸ ਤਰ੍ਹਾਂ ਆਂਟੀ ਅੰਕਲ ਨੇ ਦੋਏ, ਇਹ ਵੀ ਆਪਣਾ ਜਾਂਦੇ ਨੇ ਜੀ ਕੰਮ ਤੇ। ਨਹੀਂ ਸਾਰਾ ਦਿਨ ਰਾਤ ਇਹ ਘਰ ਬੈਠ ਸਕਦੇ ਹੈਗੇ, ਪਰ ਫਿਰ ਵੀ ਕੰਮ ਤੇ ਵੀ ਜਾ ਆਉਂਦੇ ਨੇ। ਤੇ ਆਪਣੇ ਪਿੱਛੇ ਉਹਦੇ ਵਿੱਚ ਜਿਹੜਾ ਪਿੱਛੇ ਵਿਹੜਾ ਉਹਦੇ ਵਿੱਚ ਸਾਰੀਆਂ ਸਬਜ਼ੀਆਂ ਵੀ ਲਾਈਆਂ ਹੋਈਆਂ ਨੇ, ਤੇ ਉਹ ਵੀ ਆਪਣਾ ਦੇਖ ਸੰਭਾਲ ਸਾਰਾ ਕੁਝ ਕਰਦੇ ਨੇ, ਘਰ ਦੇ ਅੰਦਰ ਦੀ ਵੀ ਬਾਹਰ ਦੀ ਵੀ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਜੀ। ਸ਼ਾਇਦ ਵੀਡੀਓ ਪਹਿਲਾਂ ਅਸੀਂ ਚੈੱਕ ਕਰਾਂਗੇ ਵੀ ਜ਼ਿਆਦਾ ਲੰਬੀ ਤਾਂ ਨਹੀਂ ਹੋ ਰਹੀ, ਫਿਰ ਉਹ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ। ਹੁਣ ਆਪਾਂ ਉੱਪਰ ਚੱਲੇ ਹਾਂ ਜੀ। ਉੱਪਰ ਤਿੰਨ ਬੈੱਡਰੂਮ ਨੇ ਤੇ ਉਹ ਮਤਲਬ ਕਿ ਵੀ ਉਹਦਾ ਜਿਵੇਂ ਨੀਚੇ ਦਾ ਸਾਰਾ ਨਕਸ਼ਾ ਤੁਹਾਨੂੰ ਦਿਖਾਇਆ ਹੈ, ਉੱਪਰ ਦਾ ਕਿਵੇਂ ਆ ਉਹ ਇਸ ਤੋਂ ਬਿਲਕੁਲ ਅਲੱਗ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੀਆਂ ਪੌੜੀਆਂ ਨੇ ਉਹ ਤਾਂ ਮੈਨੂੰ ਸਪੈਸ਼ਲੀ ਬਹੁਤ ਜ਼ਿਆਦਾ ਸੋਹਣੀਆਂ ਲੱਗੀਆਂ ਨੇ ਲੱਕੜ ਦੀਆਂ, ਤੇ ਉਹਨਾਂ ਨੂੰ ਜਿਹੜਾ ਵੀ ਡੈਕੋਰੇਟ ਕੀਤਾ ਗਿਆ ਜਾਂ ਇੱਥੇ ਸਾਰੇ ਹੀ ਕਰਦੇ ਨੇ, ਉਹ ਵੀ ਆਪਣੇ ਤੋਂ ਬਿਲਕੁਲ ਅਲੱਗ ਹੈ। ਉਹ ਵੀ ਮੈਂ ਤੁਹਾਨੂੰ ਦਿਖਾਉਂਗੀ, ਦਿਖਾ ਰਹੀ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹੁਣ ਆਪਾਂ ਉੱਪਰ ਚੱਲਦੇ ਹਾਂ। ਠੀਕ ਹੈ ਜੀ।